ਕਿਸਾਨ ਮੋਰਚੇ ਦੇ ਵਿੱਚ ਡਟੇ ਹੋਏ ਨੇ। ਬਾਪੂ ਡੱਲੇਵਾਲ ਤੋਂ ਬਾਅਦ ਇੱਕ ਸੌ ਗਿਆਰਾਂ ਕਿਸਾਨਾਂ ਦੇ ਨਾਲ ਨਾਲ ਦਸ ਕਿਸਾਨ ਹਰਿਆਣੇ ਦੇ ਆ ਕੇ ਵੀ ਮਰਨ ਵਰਤ ਤੇ ਬਹਿ ਗਏ ਨੇ ਤੇ ਲੋਕਾਂ ਦੇ ਵਿੱਚ ਬਹੁਤ ਅਫਵਾਹਾਂ ਵੀ ਉੱਡ ਰਹੀਆਂ ਨੇ ਤੇ ਘਰੇ ਬੈਠੇ ਲੋਕ ਕੁਝ ਗੱਲਾਂ ਵੀ ਬਹੁਤ ਬਣਾ ਰਹੇ ਨੇ। ਕੋਈ ਕਹਿੰਦਾ ਇਹ ਗਲਤ ਫੈਸਲਾ ਹੈ ਜੀ, ਕੋਈ ਕਹਿੰਦਾ ਇਹਨਾਂ ਨੇ ਇੱਥੋਂ ਉੱਠ ਜਾਣਾ ਜੀ, ਕੋਈ ਕਹਿੰਦਾ ਵਿੱਚੋਂ ਬੰਦੇ ਭੱਜ ਜਾਣਗੇ ਜੀ। ਪਰ ਮੇਰੇ ਨਾਲ ਸਾਡੇ ਜ਼ਿਲ੍ਹੇ ਦਾ ਉਹ ਯੋਧਾ ਬੈਠਾ ਹੈ ਜਿਹਨੇ ਆਪਣੀ ਅੱਧੀ ਜ਼ਿੰਦਗੀ ਇਦੋਂ ਪਹਿਲਾਂ ਕਿਸਾਨੀ ਲੇਖੇ ਲਾਤੀ ਹੈ। ਬਹੁਤ ਅਸੀਂ ਲੰਬੇ ਸਮੇਂ ਤੋਂ ਦੇਖਦੇ ਆਏ ਹਾਂ ਤੇ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਸਾਡਾ ਇਹ ਯੋਧਾ ਕਿਸਾਨੀ ਦੀ ਲੜਾਈ ਲੜਨ ਲੱਗ ਗਿਆ ਸੀ, ਜਿਹਦਾ ਨਾਮ ਹੈ ਰਣ ਸਿੰਘ ਚੱਠਾ, ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ, ਜਿਨ੍ਹਾਂ ਬਾਰੇ ਦੱਸੀਏ ਤਾਂ ਸ਼ਬਦ ਥੋੜੇ ਰਹਿ ਜਾਣਗੇ। ਸੋ ਗੱਲਬਾਤ ਕਰਦੇ ਹਾਂ ਰਣ ਸਿੰਘ ਚੱਠਾ ਦੇ ਨਾਲ, ਪਰ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਸਲੂਟ ਵੀ ਕਰਦੇ ਹਾਂ ਕਿ ਉਹ ਇੱਕ ਸੌ ਗਿਆਰਾਂ ਦੇ ਵਿੱਚੋਂ ਇੱਕ ਸਾਡਾ ਭਰਾ ਹੈ, ਵੱਡਾ ਵੀਰ ਹੈ, ਜੋ ਕਿਸਾਨੀ ਦੇ ਲਈ ਆਪਣੇ ਜਿੰਦ ਜਾਨ ਲਾ ਕੇ ਬਹਿ ਗਿਆ, ਕੁਰਬਾਨੀ ਦੇਣ ਲਈ ਵੀ ਤਿਆਰ ਹੋ ਗਿਆ। ਸੋ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਆ ਸਿਹਤ, ਪਹਿਲਾਂ ਇਹ ਦੱਸੋ? ਚੜ੍ਹਦੀ ਕਲਾ ਜੀ?
ਸਿਹਤ ਬਿਲਕੁਲ ਚੜ੍ਹਦੀ ਕਲਾ ਬਾਈ ਰਾਜ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ, ਐਨ ਫੁੱਲ ਕਾਇਮ ਆ, ਚੜ੍ਹਦੀ ਕਲਾ ਦੇ ਵਿੱਚ ਆ, ਡੋਲਣ ਵਾਲੇ ਨਹੀਂ, ਘਬਰਾਉਣ ਵਾਲੇ ਨਹੀਂ।
ਹਾਂਜੀ। ਹੂੰ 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 ਹੂੰ
ਜਿੰਨੇ ਵੀ ਯੋਧੇ ਬੈਠੇ ਆ ਇੱਥੇ ਸਾਰੇ ਪੂਰੇ ਕਾਇਮ ਆ, ਚੜ੍ਹਦੀ ਕਲਾ ਦੇ ਵਿੱਚ ਆ ਤੇ ਬਾਬੇ ਦੀ ਫੁੱਲ ਕਿਰਪਾ, ਵਾਹਿਗੁਰੂ ਦੀ ਓਟ ਲੈ ਕੇ ਬੈਠੇ ਆ, ਅਰਦਾਸ ਕਰਕੇ ਬੈਠੇ ਆ ਤੇ ਮੋਰਚਾ ਫਤਿਹ ਕਰਕੇ ਹੀ ਉੱਠਾਂਗੇ।
ਹੂੰ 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 ਕਈ ਲੋਕ ਨਾ ਬਾਈ ਪਿੰਡਾਂ ਦੇ ਵਿੱਚ ਕਹੀ ਜਾਂਦੇ ਵੀ ਪਹਿਲਾਂ ਫੈਸਲਾ ਜਿਹੜਾ ਡੱਲੇਵਾਲ ਦਾ ਸੀ ਉਹ ਸਹੀ ਸੀ, ਵੀ ਇੰਨੇ ਬੰਦੇ ਬਿਠਾਉਣ ਦੀ ਕੀ ਨੌਬਤ ਆ ਗਈ ਸੀ, ਵੀ ਇਹ ਫੈਸਲਾ ਕਿਤੇ ਗਲਤ ਨਾ ਚਲਿਆ ਜਾਵੇ। ਤੁਹਾਨੂੰ ਕੀ ਲੱਗਦਾ?
ਬਾਈ ਦੇਖੋ, ਘਰਾਂ ਦੇ ਵਿੱਚ ਬੈਠ ਕੇ, ਰਜਾਈਆਂ ਦੇ ਵਿੱਚ ਬੈਠ ਕੇ ਸਲਾਹਾਂ ਦੇਣੀਆਂ ਬਹੁਤ ਸੌਖੀਆਂ ਨੇ, ਪਰ ਜਦੋਂ ਮੈਦਾਨ ਦੇ ਵਿੱਚ ਆਪਾਂ ਆਉਨੇ ਆ ਉਦੋਂ ਬਹੁਤ ਕੁਝ ਤਬਦੀਲੀਆਂ ਕਰਨੀਆਂ ਪੈਂਦੀਆਂ ਨੇ।
ਹੂੰ ਹੂੰ ਹੂੰ
ਬਾਪੂ ਡੱਲੇਵਾਲ ਦੀ ਵੀ ਸੋਚ ਇਹੀ ਸੀ ਵੀ ਕੋਈ ਵੀ ਹੋਰ ਮੇਰੇ ਇਲਾਵਾ ਨਾ ਮਰੇ, ਕਿਉਂਕਿ ਉਹ ਕਿਸਾਨੀ ਤੇ ਜਵਾਨੀ ਨੂੰ ਪੰਜਾਬ ਨੂੰ ਬਚਾਉਣ ਵਾਸਤੇ ਬੈਠੇ ਆ।
ਹੂੰ ਬਿਲਕੁਲ।
ਪਰ ਯਾਰ ਸਾਡਾ ਵੀ ਫਰਜ਼ ਬਣਦਾ, ਸਾਡਾ ਯੋਧਾ ਬੁੱਢਾ ਜਰਨੈਲ, ਪਚੱਤਰ ਸਾਲਾਂ ਦੀ ਉਮਰ, ਕੈਂਸਰ ਦਾ ਮਰੀਜ਼, ਤੇ ਅੱਜ ਤਰਵੰਜਾ ਦਿਨ ਹੋ ਗਏ ਉਹਨੂੰ ਬੈਠਿਆਂ ਨੂੰ।
ਹੂੰ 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 ਹੂੰ
ਅਸੀਂ ਵੀਹ ਪੱਚੀ ਦਿਨਾਂ ਤੋਂ ਸੋਚ ਰਹੇ ਸੀ ਵੀ ਯਾਰ ਅਸੀਂ ਸੂਬਾ ਕਮੇਟੀ ਦੇ ਉੱਪਰ ਦੋਵੇਂ ਫੋਰਮਾਂ ਦੇ ਉੱਪਰ ਦਬਾਅ ਪਾ ਰਹੇ ਸੀ, ਸਾਰੇ ਜ਼ਿਲ੍ਹਿਆਂ ਦੇ ਆਗੂ ਵਰਕਰ, ਵੀ ਸਾਨੂੰ ਮੌਕਾ ਦਿੱਤਾ ਜਾਵੇ ਸੇਵਾ ਦਾ।
ਹੂੰ ਹੂੰ
ਸਾਡਾ ਜਦੋਂ ਜਰਨੈਲ ਸਾਡਾ ਬਾਪੂ ਸਾਥ ਦੇਣ ਲਈ ਤਿਆਰ ਆ, ਅਸੀਂ ਮੋਰਚੇ ਦੇ ਵਿੱਚ ਬੈਠੇ ਰੋਟੀਆਂ ਖਾਂਦੇ ਚਾਹਾਂ ਪੀਂਦੇ ਵਧੀਆ ਨਹੀਂ ਲੱਗਦੇ ਹੈਗੇ।
ਹੂੰ ਹੂੰ
ਵੀ ਸਾਨੂੰ ਵੀ ਸ਼ਹਾਦਤ ਦਾ ਮੌਕਾ ਦਿੱਤਾ ਜਾਵੇ, ਸਾਨੂੰ ਕਿਸਾਨੀ ਦੇ ਲਈ, ਪੰਜਾਬ ਦੇ ਲਈ, ਪੂਰੇ ਦੇਸ਼ ਦੇ ਕਿਸਾਨਾਂ ਲਈ ਕੁਰਬਾਨ ਹੋਣ ਦਾ ਮੌਕਾ ਦਿੱਤਾ ਜਾਵੇ।
ਹੂੰ
ਉਹਦੇ ਵਿੱਚੋਂ ਇਹ ਨਿਕਲ ਕੇ ਫੈਸਲਾ ਆਇਆ, ਬਲਕਿ ਫੈਸਲਾ ਬਿਲਕੁਲ ਜਾਇਜ਼ ਆ, ਸਹੀ ਆ, ਕਿਉਂਕਿ ਜਦੋਂ
ਹੂੰ ਹੂੰ
ਕੋਈ ਆਗੂ ਬੈਠਾ ਉਹਨੂੰ ਵੀ ਹੌਸਲਾ ਦੇਣਾ ਬਣਦਾ ਵੀ ਉਹਦੇ ਵਰਕਰ ਆ ਜਿਹੜੇ ਉਹਦੇ ਸਿਪਾਹੀ ਆ ਉਹ ਉਹ ਤੋਂ ਵੀ ਕਾਇਮ ਆ, ਕਿਉਂਕਿ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਦੇ ਹਾਲ ਤੱਕ।
ਹੂੰ
ਉਹਨੂੰ ਇਹ ਉਹਦੇ ਮਨ ਦੇ ਵਿੱਚ ਇਹ ਸੀ ਵੀ ਪਤਾ ਨਹੀਂ ਪੰਜਾਬ ਦੇ ਵਿੱਚ ਦੋਵੇਂ ਫੋਰਮਾਂ ਦੇ ਵਿੱਚੋਂ ਵੀ ਇਕੱਲਾ ਡੱਲੇਵਾਲ ਸ਼ਹੀਦ ਹੋ ਕੇ ਇਹ ਮੋਰਚਾ ਇੱਥੇ ਖਿੰਡ ਜਾਊਗਾ।
ਹੂੰ
ਇਹ ਕੇਂਦਰ ਸਰਕਾਰ ਨੂੰ, ਮੋਦੀ ਨੂੰ ਦੱਸਣਾ ਬਣਦਾ ਸੀ ਵੀ ਪੰਜਾਬ ਦਾ ਕੱਲਾ ਡੱਲੇਵਾਲ ਸਹਾਇਤ ਨਹੀਂ ਦੇਊਗਾ, ਬਾਪੂ ਕੱਲਾ ਡੱਲੇਵਾਲ ਸਾਥ ਦੇਣ ਵਾਸਤੇ ਨਹੀਂ ਬੈਠਾ, ਉਹਦਾ ਕੱਲਾ ਕੱਲਾ ਵਰਕਰ, Punjab ਦਾ ਕੱਲਾ ਕੱਲਾ ਨੌਜਵਾਨ ਕਿਸਾਨ ਆਪਦੀ ਕਿਸਾਨੀ ਲਈ, ਆਪਦੇ ਖੇਤਾਂ ਲਈ ਸਾਥ ਦੇਣ ਵਾਸਤੇ ਤਿਆਰ ਆ।
ਹੂੰ ਹੂੰ
ਉਹਦੇ ਵਿੱਚੋਂ ਅਸੀਂ ਇੱਕ ਸੌ ਗਿਆਰਾਂ ਜਿਹੜੇ ਕਿਸਾਨ ਤਿਆਰ ਹੋ ਕੇ ਨੌਜਵਾਨ ਪੱਚੀ ਸਾਲਾਂ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗ ਬਾਪੂ ਸਾਰੇ ਜਿਹੜੇ ਅਸੀਂ ਬੈਠੇ ਆ ਪੰਦਰਾਂ ਨੂੰ ਪੂਰਾ ਦ੍ਰਿੜ ਇਰਾਦਾ ਲੈ ਕੇ ਬੈਠੇ ਆ।
ਹੂੰ ਹੂੰ
ਤੇ ਅੱਜ ਸਾਡੇ ਨਾਲ ਦਸ ਸਾਡਾ ਛੋਟਾ ਭਾਈ, ਅਸੀਂ ਹਰਿਆਣਾ ਕਹਿ ਦਿੰਦੇ ਆ, ਉੱਥੋਂ ਵੀ ਆ ਕੇ ਸਾਡੇ ਨਾਲ ਬੈਠੇ ਆ ਮਰਨ ਵਰਤ ਦੇ ਉੱਪਰ।
ਹੂੰ ਇੱਕ ਬੀਜੇਪੀ ਦਾ ਜਿਹੜਾ IT cell ਹੈ ਨਾ, ਤੁਹਾਡੇ ਤੇ ਇਹ ਉਂਗਲ ਚੱਕ ਰਿਹਾ ਕਿ ਯਾਰ ਇਹ ਤਾਂ ਸੱਤਰ ਸਾਲਾਂ ਦੇ ਬਜ਼ੁਰਗ ਨੇ, ਵੀ ਜਿਹੜਾ ਬਜ਼ੁਰਗ ਬੁੱਢਾ ਹੋਈ ਜਾਊ ਪੰਜਾਬ ਦੇ ਵਿੱਚ ਵੀ ਉਹਨੂੰ ਧਰਨੇ 'ਚ ਭੇਜੀ ਚੱਲੋ ਤੇ ਉਹ ਉਹਨੂੰ ਸ਼ਹਾਦਤ ਪਾਈ ਜਾਣਗੇ ਤੇ ਇਹ ਪਿਛਲੇ ਘਰਾਂ ਵਾਲਿਆਂ ਨੂੰ ਪੈਸੇ ਮਿਲ ਜਾਣਗੇ।
ਦੇਖੋ, ਇਹ ਉਹਨਾਂ ਦੇ ਵਹਿਮ ਆ।
ਹੂੰ ਹੂੰ
ਉਮਰਾਂ ਨਾ ਵੇਖਣ ਉਹ, ਉਹ ਜਜ਼ਬੇ ਵੇਖਣ, ਹੌਸਲੇ ਵੇਖਣ।
ਹੂੰ
ਉਹ ਆਪਣਾ ਬਾਬਾ ਦੀਪ ਸਿੰਘ ਪਚੱਤਰ ਸਾਲਾਂ ਦਾ ਸੀ, ਜਿਹਨੇ ਕਿੰਨੇ ਕੁਆਂਟਲ ਦਾ ਖੰਡਾ ਖੜਕਾਇਆ ਸੀ।
ਹੂੰ
ਬਿਨਾਂ ਧੜ ਤੋਂ ਉਹਨਾਂ ਨੇ ਮੂਹਰੇ ਆਪਣੇ ਜਿਹੜੇ ਹੈਗੇ ਤੇ ਦੁਸ਼ਮਣ ਲਾਏ ਤੇ।
ਬਿਲਕੁਲ।
ਇਹ ਉਹ ਬਾਪੂ ਨੇ ਜਿਹੜੇ ਅੱਸੀ ਸਾਲਾਂ ਦੇ ਹੋ ਕੇ ਵੀ ਜਿਹੜੇ ਇਹ ਭਾਜਪਾ ਭੂਜਪਾ ਵਾਲੇ ਆ, ਜਿਹੜੇ ਗੱਲਾਂ ਕਰਦੇ ਆ, ਉਹਨਾਂ ਦੇ ਸੌ ਸੌ ਤੇ ਭਾਰੂਗਾ ਕੱਲੇ ਕੱਲੇ ਜਣੇ।
ਹੂੰ
ਇਹ ਉਹਨਾਂ ਦੇ ਮਨ 'ਚ ਵਹਿਮ ਆ ਵੀ ਇਹ ਉਮਰ ਨਾ ਵੇਖਣ, ਉਹ ਉਹ ਆ ਕੇ ਉਹਦੇ ਹੌਸਲਾ ਵੇਖਣ ਲਵੇ ਆ ਕੇ ਵੀ ਇਹਦੇ ਹੌਸਲੇ ਕਿੰਨੇ ਕਾਇਮ ਆ।
ਹੂੰ
ਇਹ ਮਰਨ ਤੇ ਲੜਨ ਵਾਸਤੇ ਬੈਠੇ ਆ।
ਹੂੰ
ਇਹ ਹਥਿਆਰਾਂ ਨਾਲ ਵੀ ਲੜਨ ਵਾਲੇ ਆ ਤੇ ਸ਼ਾਂਤਮਈ ਸਬਰ ਸੰਤੋਖ ਰੱਖ ਕੇ ਵੀ ਲੜਨ ਵਾਲੇ ਆ, ਮਰਨ ਵਾਲੇ ਆ।
ਹੂੰ ਹੂੰ ਬਿਲਕੁਲ। ਆਪਣੇ ਨਾਲ ਕੌਮ ਦੇ ਵਿੱਚ ਇਹ ਰਿਹਾ ਵੀ ਛੋਟੇ ਤੋਂ ਲੈ ਕੇ ਵੱਡੀਆਂ ਉਮਰਾਂ ਤੱਕ ਸ਼ਹੀਦੀਆਂ ਨੇ। ਕਰਤਾਰ ਸਿੰਘ ਸਰਾਭਾ ਲਾ ਲਓ ਛੋਟੀ ਉਮਰ ਦੇ ਵਿੱਚ,
ਕਰਤਾਰ ਸਿੰਘ ਸਰਾਭਾ ਲਾ ਲਓ ਤੁਸੀਂ, ਆਪਣੇ ਛੋਟੇ ਸਾਹਿਬਜ਼ਾਦੇ ਸੱਤ ਸਾਲ ਦੀ, ਨੌ ਸਾਲ ਦੀ ਉਮਰ ਤੋਂ ਲੈ ਕੇ ਅੱਸੀ ਸਾਲ ਦੇ ਆਪਣੇ ਬਾਬਾ ਭਗਨਾ ਸਿੰਘ ਹੋਰੀ ਜਿਹੜੇ ਹੋਰ ਗਦਰੀ ਬਾਬੇ ਹੋਏ ਆ। ਇਹ ਆਪਣਾ ਤਾਂ ਇਤਿਹਾਸ ਆ, ਸਾਢੇ ਪੰਜ ਸੌ ਸਾਲ ਦਾ ਤੁਸੀਂ ਪਿੱਛੇ ਝਾਤ ਮਾਰ ਲਓ, ਕਦੇ ਵੀ ਪੰਜਾਬ ਹਾਰ ਕੇ ਘਰਾਂ ਨੂੰ ਨਹੀਂ ਗਿਆ ਹੈਗਾ।
ਹੂੰ ਹੂੰ
ਇਹ ਜਿੱਤ ਕੇ ਜਾਂਦਾ, ਭਾਵੇਂ ਇਹਨੂੰ ਕਿੰਨੀਆਂ ਕੁਰਬਾਨੀਆਂ ਦੇਣੀਆਂ ਪੈਣ ਪੈ ਜਾਣ, ਕਿਉਂਕਿ ਜਦੋਂ ਬਾਈ ਮੈਦਾਨੇ ਜੰਗ ਵਿੱਚ ਹੁੰਨੇ ਆਪਾਂ, ਉਦੋਂ ਉਮਰਾਂ ਨਹੀਂ ਵੇਖੀਆਂ ਹੁੰਦੀਆਂ।
ਹੂੰ ਹੂੰ
ਉਦੋਂ ਇਹ ਨਹੀਂ ਪਤਾ ਵੀ ਕਿਹੜੀ ਉਮਰ ਵਾਲਾ ਕਿੱਡਾ ਵੱਡਾ ਕੁਰਬਾਨੀ ਦੇਈ ਜਾਵੇ, ਵੀ ਕਿੱਡਿਆਂ ਤੇ ਭਾਰੀ ਪੈ ਜਾਵੇ।
ਹੂੰ ਇੱਥੇ ਇੱਥੇ ਬਹਿ ਕੇ ਬਾਈ ਪਰਿਵਾਰ ਦੀ ਯਾਦ ਨਹੀਂ ਆਉਂਦੀ?
ਬਾਈ ਬਿਲਕੁਲ ਨਹੀਂ ਪਰਿਵਾਰ ਦੀ ਯਾਦ ਆਉਂਦੀ। ਮੈਂ ਤੈਨੂੰ ਆਪਦੀ ਗੱਲ ਦੱਸਾਂ, ਮੈਂ ਬੈਠਣ ਤੋਂ ਪਹਿਲਾਂ ਕਿਸੇ ਨੂੰ ਦੱਸਿਆ ਹੈਗਾ, ਤੁਹਾਨੂੰ ਵੀ ਮੈਂ ਨਹੀਂ ਦੱਸਿਆ ਹੈਗਾ, ਨਾ ਕਿਸੇ ਮੈਂ ਆਪਣੇ ਯਾਰ ਦੋਸਤ ਨੂੰ, ਨਾ ਜਥੇਬੰਦੀਆਂ ਨੂੰ, ਮੇਰੇ ਜਿਹੜੇ ਬਲਾਕ ਦੇ ਆਗੂ ਦੇ ਜੱਗੀ ਹੋਣੀ ਬਲਾਕ ਪ੍ਰਧਾਨ ਨੇ, ਕੇਵਲ ਹੋਣੀ, ਇਹਨਾਂ ਨੂੰ ਵੀ ਮੈਂ ਨਹੀਂ ਕਿਸੇ ਨੂੰ ਦੱਸਿਆ ਹੈਗਾ।
ਹੂੰ
ਮੈਂ ਜਦੋਂ ਅਰਦਾਸ ਹੋ ਕੇ ਇੱਥੇ ਮੈਦਾਨ ਦੇ ਵਿੱਚ ਆ ਕੇ ਬੈਠ ਕੇ, ਹਰਿਆਣੇ ਦੀ ਧਰਤੀ ਤੇ ਆਪਾਂ ਮਰਨ ਵਰਤ ਤੇ ਬੈਠ ਗਏ, ਉਦੋਂ ਬਾਅਦ ਜਦੋਂ ਘਰੇ ਖਬਰਾਂ ਰਾਹੀਂ ਜਾਂ Video ਰਾਹੀਂ ਪਤਾ ਲੱਗਿਆ, ਫਿਰ ਮੈਨੂੰ ਮੈਸੇਜ ਆਇਆ ਉਧਰੋਂ ਤੇ ਮੈਂ ਮੈਸੇਜ ਕੀਤਾ ਵੀ ਹਾਂ ਮੈਂ ਬੈਠ ਗਿਆ, ਘਬਰਾਉਣ ਦੀ ਲੋੜ ਨਹੀਂ।
ਹੂੰ ਹੂੰ
ਮੈਂ ਇੱਕ Video ਵਿੱਚ ਕਿਹਾ ਵੀ ਆ ਵੀ ਬਾਪੂ ਡੱਲੇਵਾਲ ਦੇ ਪਰਿਵਾਰ ਨੂੰ ਵੇਖਿਓ, ਉਹਦੇ ਪੋਤੇ ਨੂੰ ਵੇਖਿਓ, ਉਹਦੇ ਬੇਟੇ ਨੂੰ ਵੇਖਿਓ।
ਹੂੰ ਬਿਲਕੁਲ।
ਵੀ ਇੱਕ ਕੈਂਸਰ ਦਾ ਮਰੀਜ਼ ਹੋ ਕੇ ਆਪਣੇ ਵਾਸਤੇ ਲੜ ਸਕਦਾ, ਮਰ ਸਕਦਾ, ਤੇ ਫਿਰ ਸਾਨੂੰ ਵੀ ਪਿੱਛੇ ਨਹੀਂ ਹਟਣਾ ਚਾਹੀਦਾ।
ਹੂੰ ਹੂੰ
ਤੇ ਮੈਂ ਅੱਜ ਇੱਕ ਮੈਸੇਜ ਵੀ ਪਾਇਆ ਲਿਖ ਕੇ ਪਰਿਵਾਰ ਨੂੰ ਤੇ ਜਥੇਬੰਦੀ ਨੂੰ ਵੀ ਮੈਂ ਗਰੁੱਪ ਦੇ ਵਿੱਚ ਪਾਇਆ ਵੀ ਮੈਨੂੰ ਮੇਰੇ ਪਰਿਵਾਰ ਦਾ ਕੋਈ ਵੀ ਮੈਂਬਰ ਜਾਂ ਰਿਸ਼ਤੇਦਾਰ ਮਿਲਣਾ ਵੀ ਨਾ ਮੈਂ ਕਿਸੇ ਨੂੰ ਮਿਲਣਾ ਚਾਹੁੰਦਾ।
ਹੂੰ ਹੂੰ ਬਿਲਕੁਲ।
ਕਿਉਂਕਿ ਅਸੀਂ ਫਾਰਮੈਲਿਟੀਆਂ ਨਹੀਂ ਕਰਦੇ। ਅਸੀਂ ਮੈਂ ਕਿਹਾ ਵੀ ਮੈਂ ਸੱਚੇ ਦਿਲੋਂ ਕਿਸਾਨੀ ਵਾਸਤੇ, ਨੌਜਵਾਨੀ ਵਾਸਤੇ, ਆਪਣੇ ਜ਼ਮੀਨਾਂ ਵਾਸਤੇ ਕੁਰਬਾਨ ਹੋਣਾ ਚਾਹੁੰਦਾ।
ਹੂੰ
ਕਿਉਂਕਿ ਜਦੋਂ ਆਪਾਂ ਜੇ ਮਰਨ ਵਾਸਤੇ ਬੈਠ ਗਏ ਫਿਰ ਬਹੁਤ ਕੁਝ ਤਿਆਗਣਾ ਪੈਂਦਾ। ਫਿਰ ਬਾਈ ਪਰਿਵਾਰ ਦਾ ਮੋਹ ਕਰਦਾ, ਕੋਈ ਪਰਿਵਾਰ ਦਾ ਮੋਹ ਨਹੀਂ ਹੈਗਾ, ਕੋਈ ਬੇਟੇ ਦਾ ਮੋਹ ਨਹੀਂ ਹੈਗਾ।
ਹੂੰ ਕੌਣ ਕੌਣ ਨੇ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਬਾਈ ਇਸ ਟਾਈਮ ਹੁਣ ਇੱਕ ਵਾਈਫ ਆ, ਮੇਰੀ ਪਤਨੀ ਆ ਘਰ ਦੇ ਵਿੱਚ, ਤੇ ਇੱਕ ਮਾਤਾ, ਦੋਏ ਨੇ ਬਸ, ਦੋਏ ਲੇਡੀਜ਼ ਨੇ ਜੋ ਘਰੇ ਘਰ ਸਾਂਭ ਰਹੀਆਂ ਨੇ।
ਹੂੰ ਹੂੰ ਹੂੰ
ਤੇ ਨਹੀਂ, ਮਰਦ ਕੋਈ ਨਹੀਂ ਬਾਈ।
ਅੱਛਾ, ਮਰਦ ਕੋਈ ਨਹੀਂ ਘਰੇ? ਅੱਛਾ, ਤੁਸੀਂ ਬਾਰਡਰਾਂ ਤੇ ਹੋ ਤੇ ਬੇਟਾ ਮਤਲਬ ਬਾਹਰ ਗਿਆ?
ਬੇਟਾ ਬਾਈ ਬਾਹਰ ਆਸਟ੍ਰੇਲੀਆ ਪੜਨ ਗਿਆ ਹੋਇਆ, ਦੋ ਸਾਲ ਹੋ ਗਏ।
ਹੂੰ
ਤੇ ਬਾਕੀ ਪਰਿਵਾਰ ਹੈਗੇ ਆ, ਚਾਚੇ ਤਾਇਆਂ ਦੇ ਮੁੰਡੇ ਸਾਰੇ ਚਲੋ ਸਾਂਭਦੇ ਆ।
ਹੂੰ
ਤੇ ਵੱਡਾ ਪਰਿਵਾਰ ਆ, ਵੱਡਾ ਲਾਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਮਤਲਬ ਘਰ ਦੇ ਵਿੱਚ ਕੱਲੀਆਂ ਅੱਜ ਔਰਤਾਂ ਰਹਿ ਗਈਆਂ?
ਹਾਂ, ਜੇ ਮੈਂ ਕਹਾਂ ਵੀ ਮੇਰੇ ਘਰ ਦੇ ਵਿੱਚ ਸਿਰਫ ਦੋ ਔਰਤਾਂ ਔਰਤਾਂ ਨੇ, ਇੱਕ ਮੇਰੀ ਪਤਨੀ ਆ ਤੇ ਇੱਕ ਮਾਤਾ ਜੀ ਆ, ਜੋ ਉਹ ਵੀ ਹਾਰਟ ਦੇ ਮਰੀਜ਼ ਆ, ਬਲਕਿ ਬਹੁਤ ਟੈਨਸ਼ਨ ਲੈਂਦੇ ਸੀ। ਮੈਂ ਕਿਹਾ ਵੀ ਕੋਈ ਗੱਲ ਨਹੀਂ ਹੈਗੀ, ਬਾਪੂ ਵੀ ਪਹਿਲਾਂ ਮਰੇ ਆ, ਉਹਨੂੰ ਕੌਣ ਯਾਦ ਕਰਦਾ?
ਹੂੰ ਹੂੰ
ਜੇ ਕੁਝ ਕਰਕੇ ਜਾਵਾਂਗੇ ਉਹਨੂੰ ਆਪਾਂ ਇਕੱਲੇ ਯਾਦ ਕਰਦੇ, ਦੁਨੀਆ ਯਾਦ ਕਰੂਗੀ।
ਬਿਲਕੁਲ।
ਤੇ
ਮਨ ਦੇ ਵਿੱਚ ਕੋਈ ਭੈ ਤਾਂ ਨਹੀਂ ਵੀ ਸ਼ਹਾਦਤ ਹੋ ਹੋ ਸਕਦੀ ਹੈ? ਕਿੰਨਾ ਲੰਬਾ ਸਮਾਂ ਚੱਲ ਸਕਦਾ ਹੈ ਮਰਨ ਵਰਤ?
ਬਈ ਮੈਂ ਤਾਂ ਮਰਨ ਵਰਤ ਦੇਖੋ ਪ੍ਰਮਾਤਮਾ ਨੂੰ ਪਤਾ ਜਾਂ ਤਾਂ ਜਾਂ ਸਰਕਾਰ ਨੂੰ ਪਤਾ ਵੀ ਉਹਨਾਂ ਨੇ ਕਿੰਨਾ ਟਾਈਮ ਲੰਮਾ ਚਲਾਉਣਾ।
ਹੂੰ
ਪਰ ਮੈਂ ਆਪਦੇ ਤੁਹਾਨੂੰ ਦਿਲ ਦੀ ਗੱਲ ਦੱਸਦਾ, ਤੁਸੀਂ ਆਪਣੇ ਬੈਠੇ ਹੋ ਯਾਰ, ਵੀ ਮੈਂ ਦੋਵੇਂ ਟਾਈਮ ਸਵੇਰੇ ਉੱਠਦਾ ਵੀ ਤੇ ਸ਼ਾਮ ਨੂੰ ਪੈਂਦਾ ਵੀ, ਇਹੋ ਅਰਦਾਸ ਕਰਦਾ ਵੀ ਮੇਰੀ ਦਿਨ ਚੜ੍ਹਦੇ ਨੂੰ ਮੇਰੀ ਸ਼ਹਾਦਤ ਹੋਣੀ ਚਾਹੀਦੀ ਆ।
ਹੂੰ ਹੂੰ ਅੱਛਾ।
ਸਭ ਤੋਂ ਪਹਿਲਾਂ ਮੇਰਾ ਨੰਬਰ ਲੱਗਣਾ ਚਾਹੀਦਾ।
ਹੂੰ
ਵੀ ਸਰਕਾਰ ਨੂੰ ਜਗਾਉਣ ਵਾਸਤੇ ਇਹ ਨਾ ਹੋਵੇ ਜਿਵੇਂ ਉਹ ਕਹਿੰਦੇ ਆ, ਤੂੰ ਕਹਿੰਦਾ ਵੀ ਭਾਜਪਾ ਵਾਲੇ ਬੀਜੇਪੀ ਵਾਲੇ ਕਹਿੰਦੇ ਆ ਵੀ ਬਜ਼ੁਰਗ ਬੈਠੇ ਆ।
ਹੂੰ
ਮੈਂ ਕਹਿੰਦਾ ਵੀ ਮੈਂ ਸ਼ਾਮ ਨੂੰ ਵੀ ਅਰਦਾਸ ਕਰਕੇ ਪੈਣਾ ਵਾਹਿਗੁਰੂ ਨੂੰ, ਸਵੇਰੇ ਵੀ ਮੈਂ ਉੱਠ ਕੇ ਅਰਦਾਸ ਕਰਦਾ ਵੀ ਪ੍ਰਮਾਤਮਾ ਮੇਰਾ ਸਵੇਰੇ ਨੂੰ ਮੈਨੂੰ ਮੇਰੀ ਸ਼ਹਾਦਤ ਹੋ ਜੇ, ਮੋਰਚੇ ਦੇ ਵਿੱਚ ਮੇਰੀ ਜਾਨ ਨਿਕਲ ਜੇ, ਮੇਰਾ ਦੁਨੀਆ ਤੇ ਆਉਣਾ ਸਫਲ ਹੋ ਜੇ, ਜੇ ਮੈਂ ਕਿਸਾਨਾਂ ਦੇ ਲਈ, ਬਾਪੂ ਡੱਲੇਵਾਲ ਦੇ ਲਈ ਮੇਰੀ ਜਾਨ ਚਲੀ ਜਾਂਦੀ ਆ।
ਹੂੰ ਹੂੰ ਬਿਲਕੁਲ ਬਾਈ, ਇਹ ਗੱਲਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜਵਾਬ ਮਿਲ ਗਏ ਹੋਣੇ ਜਿਹੜੇ ਘਰੇ ਰਜਾਈਆਂ 'ਚ ਬੈਠੇ ਆ ਜਾਂ ਬੀਜੇਪੀ ਵਾਲੇ IT cell ਵਾਲੇ ਨੇ। ਉਮਰਾਂ ਵੀ ਦੱਸਤੀਆਂ ਪ੍ਰਧਾਨ ਨੇ ਤੇ ਇਹ ਵੀ ਦੱਸਤਾ ਕਿ ਘਰੇ ਭਾਵੇਂ ਦੋ ਔਰਤਾਂ ਨੇ ਪਰ ਆਪ ਸ਼ਹਾਦਤ ਦੇਣ ਨੂੰ ਬਿਲਕੁਲ ਤਿਆਰ ਹੈ। ਜੇ ਕਿਸੇ ਦੇ ਮਨ 'ਚ ਇਹ ਵਹਿਮ ਹੈ ਕਿ ਇਹ ਉੱਠ ਪੈਣਗੇ ਜਾਂ ਇਹ ਭੱਜ ਜਾਣਗੇ, ਉਹਨਾਂ ਨੂੰ ਇਹ ਜਵਾਬ ਦਿੱਤਾ ਸਪੈਸ਼ਲ। ਇਸ ਕਰਕੇ ਭਰਾਵੋ ਘਰਾਂ 'ਚ ਬਹਿ ਕੇ ਸਲਾਹਾਂ ਨਾ ਦਿਓ, ਮੋਰਚਿਆਂ 'ਚ ਆ ਜਾਓ, ਡਟ ਜਾਓ। ਜੇ ਇਹ ਆਪਣੇ ਲਈ ਇੱਕ ਸੌ ਗਿਆਰਾਂ ਬੰਦੇ, ਪਹਿਲਾਂ ਸਾਡਾ ਬਾਪੂ ਬੈਠਾ ਸਾਡੇ ਸਾਰਿਆਂ ਲਈ ਤੇ ਹੁਣ ਇਹ ਬੈਠੇ ਆ, ਤੇ ਫਿਰ ਆਪਾਂ ਕਿਉਂ ਘਰਾਂ 'ਚ ਬੈਠੇ ਆਂ ਬਾਈ? ਫਿਰ ਸਾਡੇ ਤੇ ਲਾਹਣਤਾਂ ਨੇ ਭਰਾਵੋ। ਘਰਾਂ 'ਚ ਬਹਿ ਕੇ ਲਾਹਣਤਾਂ ਨਾ ਖੱਟੋ, ਇੱਥੇ ਆ ਕੇ ਬਾਰਡਰਾਂ ਤੇ ਆਪਣੀਆਂ ਡਿਊਟੀਆਂ ਨਿਭਾਓ ਤੇ ਆਪਾਂ ਜਿੱਤ ਕੇ ਚੱਲਾਂਗੇ। ਕੋਈ ਗੱਲ ਨਹੀਂ, ਕੁਰਬਾਨੀਆਂ ਹੁੰਦੀਆਂ ਆਈਆਂ ਨੇ ਪਹਿਲਾਂ, ਇਤਿਹਾਸ ਸ਼ੁਰੂ ਤੋਂ ਰਿਹਾ, ਪੰਜਾਬੀਆਂ ਦਾ ਇਤਿਹਾਸ ਸ਼ੁਰੂ ਤੋਂ ਹੀ ਰਿਹਾ ਤੇ ਹੁਣ ਕੁਰਬਾਨੀਆਂ ਹੋ ਜਾਣਗੀਆਂ, ਕੋਈ ਵੱਡੀ ਗੱਲ ਨਹੀਂ। ਪਰ ਸਾਰੇ ਭਰਾ ਚੜ੍ਹਦੀ ਕਲਾ ਦੇ ਵਿੱਚ ਨੇ, ਕੋਈ ਭੱਜਣ ਵਾਲਾ ਨਹੀਂ ਤੇ ਐਨ ਪੂਰੇ ਡਟ ਕੇ ਮੋਰਚੇ 'ਚ ਬੈਠੇ ਆ। ਇਹ ਅਰਦਾਸਾਂ ਕਰਦੇ ਆ ਕਿ ਸਭ ਤੋਂ ਪਹਿਲਾਂ ਮੇਰੀ ਸ਼ਹਾਦਤ ਆਵੇ। ਇਹ ਦੇਖੋ ਵੱਡਾਪਣ ਹੈ ਪੰਜਾਬੀਆਂ ਦਾ, ਇਹ ਅਰਦਾਸ ਕਰਨੀ ਕਿ ਸਵੇਰਾ 'ਚ ਹੋਵੇ ਤੇ ਮੇਰੀ ਸ਼ਹਾਦਤ ਹੋਵੇ, ਮੈਂ ਸ਼ਹੀਦੀ ਪਾਵਾਂ। ਇਹ ਵੀ ਇੱਕ ਇਤਿਹਾਸ ਲਿਖਿਆ ਜਾ ਰਿਹਾ ਯਾਰ, ਇਹ ਵੀ ਇੱਕ ਇਤਿਹਾਸ ਲਿਖਿਆ ਜਾ ਰਿਹਾ। ਸੋ ਝਾਕੀ ਮਰਾ ਦਿਓ ਸਾਰੇ ਜਿਹੜੇ ਇੱਥੇ ਕਿਸਾਨ ਨੇ ਇੱਕ ਸੌ ਗਿਆਰਾਂ ਬੈਠੇ ਆ ਤੇ ਸਾਰਿਆਂ ਦਾ ਧੰਨਵਾਦ। ਬੜੀ ਸੰਜੀਦਗੀ ਦੇ ਨਾਲ ਸਾਰੇ ਜਿਹੜੇ ਤੁਹਾਨੂੰ ਜਵਾਬ ਦਿੱਤੇ ਆ। ਸੋ ਭਰਾਵੋ, Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਸਰਕਾਰ ਤੱਕ ਪਹੁੰਚ ਸਕੇ ਕਿ ਸਾਡੇ ਜਿਹੜੇ ਇਰਾਦੇ ਨੇ ਬਿਲਕੁਲ ਨੇਕ ਨੇ, ਚੜ੍ਹਦੀ ਕਲਾ ਦੇ ਵਿੱਚਾਂ ਤੇ ਅਸੀਂ ਸ਼ਹਾਦਤਾਂ ਦੇਣ ਨੂੰ ਸਭ ਤੋਂ ਮੋਹਰੀ ਸੀ, ਹਾਂ ਤੇ ਰਹਾਂਗੇ।